Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ।
ਦੋਸਤੋ, ਅੱਜ ਅਸੀਂ ਕਰਦੇ
ਤੁਹਾਨੂੰ ਅਜਿਹੇ ਚਮਤਕਾਰੀ ਨੁਸਖੇ ਬਾਰੇ ਦੱਸਾਂਗੇ ਜਿਸ ਦਾ ਫਾਇਦਾ ਤੁਹਾਨੂੰ ਬਹੁਤ ਜ਼ਿਆਦਾ ਚਮਤਕਾਰੀ ਮਿਲੇਗਾ। ਇਹਨਾਂ ਤਿੰਨ ਚੀਜ਼ਾਂ ਦਾ ਸੇਵਨ ਕਰਨ ਤੇ ਦੋਸਤੋ ਤੁਸੀਂ ਹਮੇਸ਼ਾ ਨਿਰੋਗੀ ਬਣੇ ਰਹੋਗੇ। ਇਸ ਚੂਰਨ ਦਾ ਸੇਵਨ ਜੇਕਰ ਤੁਸੀਂ ਰਾਤ ਨੂੰ ਹਲਕੇ ਗਰਮ ਪਾਣੀ ਨਾਲ ਕਰਦੇ ਹੋ ਤਾਂ ਇਸ ਦੇ ਕਮਾਲ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ। ਦੋਸਤੋ, ਇਹ ਚੀਜ਼ਾਂ ਹਨ ਸੌਂਫ ਅਤੇ ਅਜਵਾਇਣ। ਦੋਸਤੋ, ਜੋ ਤੀਜੀ ਚੀਜ਼ ਅਸੀਂ ਇਸ ਵਿੱਚ ਮਿਲਾਉਣੀ ਹੈ ਉਹ ਤੁਹਾਨੂੰ ਅੱਗੇ ਵੀਡੀਓ ਵਿੱਚ ਸੇਵਨ ਕਰਨ ਤੇ ਸਾਡਾ ਪਾਚਨ ਤੰਤਰ ਵਧੀਆ ਬਣਿਆ ਰਹੇਗਾ ਅਤੇ ਸਾਨੂੰ ਪੇਟ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਦੀ ਕਮਜ਼ੋਰੀ ਬਿਲਕੁਲ ਖਤਮ ਹੋ ਜਾਵੇਗੀ ਅਤੇ ਤੁਹਾਡੇ ਦੁਆਰਾ ਖਾਧੀ ਗਈ ਹਰ ਚੀਜ਼ ਸਰੀਰ ਨੂੰ ਲੱਗਣ ਲੱਗ ਜਾਵੇਗੀ।
ਨੁਸਖੇ ਦਾ ਪਤਾ ਲੱਗ ਜਾਵੇਗਾ। ਤੁਹਾਡੇ ਸਰੀਰ ਨਹੀਂ ਹੋਵੇਗੀ।
ਦੋਸਤੋ, ਇਸ ਨੁਸਖੇ ਦਾ ਸੇਵਨ ਕਰਨ ਨਾਲ ਹੱਡੀਆਂ ਅਤੇ ਅੱਖਾਂ ਦੀ ਕਮਜ਼ੋਰੀ ਵੀ ਬਿਲਕੁਲ ਖਤਮ ਹੋ ਜਾਂਦੀ ਹੈ। ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਧਣ ਨਾਲ ਤੁਹਾਡੀ ਐਨਕ ਵੀ ਉਤਰ ਜਾਵੇਗੀ। ਤੁਹਾਡਾ ਸਰੀਰ ਬਿਲਕੁਲ ਨਿਰੋਗੀ ਬਣ ਜਾਵੇਗਾ, ਕਿਉਂਕਿ ਦੋਸਤੋ ਇਸ ਨੁਸਖੇ ਦਾ ਸੇਵਨ ਕਰਨ ਤੇ ਰੋਗਾਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਸਾਡੇ ਸਰੀਰ ਵਿੱਚੋਂ ਖੂਨ ਦੀ ਕਮੀ ਨੂੰ ਵੀ ਦੂਰ ਕਰਦਾ ਹੈ, ਖੂਨ ਦੀ ਗੰਦਗੀ ਨੂੰ ਸਾਫ਼ ਕਰਦਾ ਹੈ ਤੇ ਖੂਨ ਦੇ ਗਾੜ੍ਹੇਪਨ ਨੂੰ ਦੂਰ ਕਰਕੇ ਸਾਨੂੰ ਹਮੇਸ਼ਾ ਤੰਦਰੁਸਤ ਬਣਾਏ ਰੱਖਦਾ ਹੈ।
ਇਹ ਨੁਸਖਾ ਵੱਧ ਜਾਂਦੀ ਹੈ।
ਭਾਵ ਕਿ ਦੋਸਤੋ ਇਹ ਖੂਨ ਨਾਲ ਸੰਬੰਧਿਤ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਹੋਣ ਦੇਵੇਗਾ। ਦੋਸਤੋ, ਇਸ ਨਾਲ ਸਾਡਾ ਮੋਟਾਪਾ ਵੀ ਬਹੁਤ ਤੇਜ਼ੀ ਨਾਲ ਘਟਦਾ ਹੈ। ਇਹ ਨੁਸਖਾ ਤੁਹਾਡੇ ਸਰੀਰ ਦੀ ਚਰਬੀ ਨੂੰ ਘਟਾ ਕੇ ਤੁਹਾਨੂੰ ਬਿਲਕੁਲ ਸਲਿਮ ਅਤੇ ਫਿੱਟ ਬਣਾ ਦੇਵੇਗਾ। ਇਹ ਨੁਸਖਾ ਦੋਸਤੋ ਬੈਡ ਕੋਲੇਸਟ੍ਰੋਲ ਨੂੰ ਘਟਾਉਣ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ। ਜੇਕਰ ਇਹ ਨੁਸਖਾ ਸ਼ੂਗਰ ਦੇ ਮਰੀਜ਼ਾਂ ਲਈ ਵੀ ਕਿਸੇ ਵਰਦਾਨ ਤੋਂ ਘੱਟ ਨਹੀਂ। ਜੇਕਰ ਤੁਹਾਨੂੰ ਪਹਿਲਾਂ ਤੋਂ ਸ਼ੂਗਰ ਦੀ ਬਿਮਾਰੀ ਹੈ ਤਾਂ ਦੋਸਤੋ ਉਸ ਨੂੰ ਇਹ ਕੰਟਰੋਲ ਵਿੱਚ ਰੱਖੇਗਾ। ਅਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੁਸਖੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਤਿੰਨ ਚੀਜ਼ਾਂ ਚਾਹੀਦੀਆਂ ਹਨ। ਤਾਂ ਦੋਸਤੋ, ਸਭ ਤੋਂ ਪਹਿਲੀ ਚੀਜ਼ ਹੈ ਅਜਵਾਇਨ। ਦੋਸਤੋ, ਅਜਵਾਇਣ ਬਾਰੇ ਤਾਂ ਤੁਸੀਂ ਜਾਣਦੇ ਹੋ, ਕਿਉਂਕਿ ਦੋਸਤੋ ਇਸ ਦਾ ਜ਼ਿਆਦਾਤਰ ਇਸਤੇਮਾਲ ਚਾਹ ਦਾ ਸਵਾਦ ਵਧਾਉਣ ਲਈ। ਚੀਜ਼ ਦਾ ਨਾਮ ਹੈ ਸੌਂਫ।
ਦੂਜੀ ਕੀਤਾ ਜਾਂਦਾ ਹੈ।
ਦੋਸਤੋ, ਸੌਂਫ ਵੀ ਜ਼ਿਆਦਾਤਰ ਚਾਹ ਦਾ ਸਵਾਦ ਵਧਾਉਣ ਲਈ ਹੀ ਵਰਤੀ ਜਾਂਦੀ ਹੈ ਅਤੇ ਦੋਸਤੋ ਇਹ ਠੰਡੀ ਤਸੀਰ ਵਾਲੀ ਹੁੰਦੀ ਹੈ ਅਤੇ ਸਾਡੇ ਸਰੀਰ ਨੂੰ ਹਰ ਤਰ੍ਹਾਂ ਦੀ ਬਿਮਾਰੀ ਤੋਂ ਬਚਾ ਕੇ ਰੱਖਦੀ ਹੈ। ਇਸ ਨਾਲ ਹੱਡੀਆਂ ਅਤੇ ਅੱਖਾਂ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਤੀਜੀ ਅਤੇ ਲਾਸਟ ਚੀਜ਼ ਬਾਰੇ। ਦੋਸਤੋ, ਤੀਜੀ ਚੀਜ਼ ਦਾ ਨਾਮ ਹੈ ਕਾਲਾ ਨਮਕ। ਕਾਲਾ ਨਮਕ ਵੀ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤਾਂ ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੁਸਖੇ ਨੂੰ ਤਿਆਰ ਕਿਵੇਂ ਕਰਨਾ ਹੈ। ਦੋਸਤੋ, ਤੁਸੀਂ ਇਸ ਨੁਸਖੇ ਨੂੰ ਘੱਟ ਤੋਂ ਘੱਟ ਮਾਤਰਾ ਵਿੱਚ ਬਣਾ ਕੇ ਰੱਖ ਸਕਦੇ ਹੋ ਅਤੇ ਜਾਂ ਫਿਰ ਜ਼ਿਆਦਾ ਮਾਤਰਾ ਵਿੱਚ ਵੀ ਬਣਾ ਕੇ ਰੱਖ ਸਕਦੇ ਹੋ, ਭਾਵ ਕਿ ਇਸ ਨੂੰ ਸਟੋਰ ਕਰਕੇ ਰੱਖਿਆ ਜਾ ਸਕਦਾ ਹੈ। ਇਸ ਨੁਸਖੇ ਲਈ ਅਸੀਂ ਚਾਰ ਚਮਚ ਸੌਂਫ ਦੇ ਅਤੇ ਚਾਰ ਚਮਚ ਹੀ ਅਜਵਾਇਣ ਦੇ ਲੈਣੇ ਹਨ। ਭਾਵ ਕਿ ਦੋਸਤੋ ਤੁਸੀਂ ਸੌਂਫ ਅਤੇ ਅਜਵਾਇਣ ਜਿੰਨਾ ਮਰਜ਼ੀ ਚਾਹੋ ਉਸ ਨੂੰ ਬਰਾਬਰ ਮਾਤਰਾ ਵਿੱਚ ਲੈਣਾ ਹੈ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਕਾਲੇ ਨਮਕ ਦੀ। ਤਾਂ ਦੋਸਤੋ, ਕਾਲਾ ਨਮਕ ਅਸੀਂ ਸੌਂਫ ਅਤੇ ਅਜਵਾਇਣ ਦੇ ਚੌਥੇ ਹਿੱਸੇ ਬਰਾਬਰ ਲੈਣਾ ਹੈ। ਜਿਵੇਂ ਕਿ ਦੋਸਤੋ ਅਸੀਂ ਚਾਰ ਚਮਚ ਸੌਂਫ ਦੇ ਲਏ ਹਨ ਅਤੇ ਚਾਰ ਚਮਚ ਅਜਵਾਇਣ ਦੇ, ਤਾਂ ਇਸ ਦੇ ਮੁਕਾਬਲੇ ਅਸੀਂ ਇੱਕ ਚਮਚ ਕਾਲੇ ਨਮਕ ਦਾ ਇਸ ਵਿੱਚ ਪਾ ਦੇਵਾਂਗੇ। ਅਤੇ ਦੋਸਤੋ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਗ੍ਰਾਈਂਡ ਕਰਕੇ ਬਿਲਕੁਲ ਬਰੀਕ ਚੂਰਨ ਤਿਆਰ ਕਰ ਲੈਣਾ ਹੈ। ਇਸ ਦਾ ਸੇਵਨ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਤੋਂ ਅੱਧੇ ਚਮਚ ਕਰ ਸਕਦੇ ਹੋ। ਦੋਸਤੋ, ਇਸ ਦਾ ਸੇਵਨ ਦੀ ਸ਼ੁਰੂਆਤ ਤੁਸੀਂ ਅੱਧੇ ਚਮਚ ਤੋਂ ਹੀ ਕਰਨੀ ਹੈ। ਇਸ ਦਾ ਜੇਕਰ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੈ ਤਾਂ ਦੋਸਤੋ ਇਸ ਦਾ ਸੇਵਨ ਤੁਸੀਂ ਇੱਕ ਚਮਚ ਕਰ ਸਕਦੇ ਹੋ, ਪਰ ਸ਼ੁਰੂਆਤੀ ਦਿਨਾਂ ਵਿੱਚ ਦੋਸਤੋ ਤੁਸੀਂ ਇਸ ਦਾ ਅੱਧਾ ਚਮਚ ਹੀ ਸੇਵਨ ਕਰਨਾ ਹੈ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੇ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ।